ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜੱਦੀ ਪਿੰਡ ਸਤੌਜ, ਜੋ ਕਿ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਆਉਂਦਾ ਹੈ, ਤੇ ਇਸ ਹਲਕੇ ਦੇ ਵਿੱਚੋਂ, ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ। 1,72,000 ਤੋਂ ਜ਼ਿਆਦਾ ਵੋਟਾਂ ਦੇ ਨਾਲ ਇੱਥੇ ਸੁਖਪਾਲ ਸਿੰਘ ਖਹਿਰਾ ਨੂੰ ਮੀਤ ਹੇਅਰ ਦੇ ਵੱਲੋਂ ਹਰਾ ਦਿੱਤਾ ਗਿਆ ਹੈ। ਅਤੇ ਪਿੰਡ ਸਤੌਜ ਦੇ ਵਿੱਚ ਕੀ ਮਾਹੌਲ ਰਿਹਾ, ਕਿਹੜੀ ਪਾਰਟੀ ਕਿੰਨੀਆਂ ਵੋਟਾਂ ਲੈ ਕੇ ਗਈ ਹੈ ਤੇ ਕਿਸ ਪਾਰਟੀ ਦੇ ਉਮੀਦਵਾਰ ਨੇ ਕਿਸ ਨੂੰ ਹਰਾਇਆ, ਤੁਹਾਨੂੰ ਇਸ ਬਾਰੇ ਦੱਸ ਦਿੰਦੇ ਹਾਂ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਪਿੰਡ ਸਤੌਜ ਹੈ, ਜਿਸ ਦੇ ਵਿੱਚ ਜੋ ਵੋਟਾਂ ਪਈਆਂ ਸੀ, ਲਗਭਗ 1650 ਵੋਟ ਪਈ ਸੀ, 1654 ਵੋਟਾਂ ਪਈਆਂ ਸਨ, ਜਿਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ 1106 ਵੋਟਾਂ ਹਾਸਲ ਹੋਈਆਂ, ਜੋ ਕਿ ਲਗਭਗ 66% ਵੋਟਾਂ ਬਣਦੀਆਂ ਨੇ। ਤਾਂ ਅੱਧ ਤੋਂ ਜ਼ਿਆਦਾ ਵੋਟਾਂ ਜਿਹੜੀਆਂ ਮੀਤ ਹੇਅਰ ਨੂੰ ਪੈ ਜਾਂਦੀਆਂ, ਤਾਂ 1106 ਵੋਟਾਂ ਦੇ ਨਾਲ ਮੀਤ ਹੇਅਰ ਆ ਜਿਹੜੇ ਇਸ ਮੁਕਾਬਲੇ ਦੇ ਵਿੱਚ ਸਭ ਤੋਂ ਅੱਗੇ ਦਿਖਾਈ ਦਿੱਤੇ ਨੇ ਅਤੇ ਇੱਕ ਪਾਸੜ ਵੋਟ ਪਿੰਡ ਦੇ ਵਿੱਚੋਂ ਉਹਨਾਂ ਨੂੰ ਪੈਂਦੀ ਦਿਖਾਈ ਦਿੱਤੀ ਹੈ। ਦੂਸਰੇ ਨੰਬਰ ਤੇ ਇੱਥੇ ਸਿਮਰਨਜੀਤ ਸਿੰਘ ਮਾਨ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ, ਜਿਨ੍ਹਾਂ ਨੂੰ 287 ਵੋਟਾਂ ਇਸ ਪਿੰਡ ਦੇ ਵਿੱਚੋਂ ਪਈਆਂ ਨੇ। ਤਾਂ ਮੀਤ ਹੇਅਰ ਤੋਂ ਬਾਅਦ ਜ਼ਿਆਦਾ ਵੋਟਾਂ ਲਿਜਾਣ ਵਾਲੇ ਉਮੀਦਵਾਰ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਸਨ ਅਤੇ ਤੀਜੇ ਨੰਬਰ ਦੇ ਉੱਪਰ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਈਆਂ ਨੇ ਅਤੇ ਸੁਖਪਾਲ ਸਿੰਘ ਖਹਿਰਾ ਚੌਥੇ ਸਥਾਨ ਦੇ ਉੱਤੇ ਰਹੇ ਨੇ। ਇੱਥੇ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੁੰਦਾ 71 ਵੋਟਾਂ ਇਸ ਪਿੰਡ ਦੇ ਵਿੱਚੋਂ ਲੈ ਕੇ ਗਏ ਨੇ ਅਤੇ ਸਿਮਰਨਜੀਤ ਸਿੰਘ ਮਾਨ ਦੂਸਰੇ ਨੰਬਰ ਤੇ ਰਹੇ ਆ। ਚੌਥੇ ਨੰਬਰ ਦੇ ਉੱਤੇ ਇੱਥੇ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਰਹੇ ਨੇ, ਜਿਨ੍ਹਾਂ ਨੂੰ 59 ਵੋਟਾਂ ਇਸ ਪਿੰਡ ਦੇ ਵਿੱਚੋਂ ਪਈਆਂ ਨੇ। ਪੰਜਵੇਂ ਨੰਬਰ ਦੇ ਉੱਤੇ ਇੱਥੇ ਜੋ ਉਮੀਦਵਾਰ ਰਹੇ ਨੇ, ਉਹ ਅਰਵਿੰਦ ਖੰਨਾ ਭਾਰਤੀ ਜਨਤਾ ਪਾਰਟੀ ਦੇ ਨੇ, ਜਿਨ੍ਹਾਂ ਨੂੰ 41 ਵੋਟਾਂ ਹਾਸਲ ਹੋਈਆਂ ਅਤੇ ਇਸ ਤੋਂ ਬਾਅਦ 6ਵੇਂ ਨੰਬਰ ਦੇ ਉੱਤੇ 17 ਵੋਟਾਂ ਦੇ ਨਾਲ ਬਸਪਾ ਦੇ ਡਾਕਟਰ ਮੱਖਣ ਸਿੰਘ ਨੇ। ਇਸ ਤਰ੍ਹਾਂ ਇਸ ਪਿੰਡ ਦੇ ਵਿੱਚੋਂ ਜੋ ਕੁੱਲ ਵੋਟਾਂ ਪਈਆਂ ਨੇ, ਉਹ 66% ਵੋਟਾਂ ਉਸ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ, ਗੁਰਮੀਤ ਸਿੰਘ ਮੀਤ ਹੇਅਰ ਨੂੰ ਪਈਆਂ। ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਦੇ ਪਿੰਡ ਦਾ ਇਹ ਹਾਲ ਹੈ, ਜਿਸ ਦੇ ਵਿੱਚ ਇੱਕ ਪਾਸੜ ਵੋਟਾਂ ਪੈਂਦੀਆਂ ਦਿਖਾਈ ਦਿੱਤੀਆਂ। ਸੁਖਪਾਲ ਸਿੰਘ ਖਹਿਰਾ ਚੌਥੇ ਨੰਬਰ ਦੇ ਇਸ ਪਿੰਡ ਦੇ ਵਿੱਚ ਦਿਖਾਈ ਦਿੱਤੇ ਨੇ ਅਤੇ ਸਿਮਰਨਜੀਤ ਸਿੰਘ ਮਾਨ ਨੂੰ ਦੂਸਰੇ ਨੰਬਰ ਦੇ ਉੱਪਰ ਵੋਟਾਂ ਪਈਆਂ। ਤੀਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਨੂੰ ਇਸ ਪਿੰਡ ਦੇ ਵਿੱਚੋਂ ਵੋਟਾਂ ਪਈਆਂ ਨੇ। ਤਾਂ ਵੋਟ ਪ੍ਰਤੀਸ਼ਤ ਦੀ ਗੱਲ ਕੀਤੀ ਜਾਵੇ ਤਾਂ 66% ਵੋਟਾਂ ਮੀਤ ਹੇਅਰ ਨੂੰ ਪੈ ਚੁੱਕੀਆਂ ਨੇ ਅਤੇ 17% ਵੋਟਾਂ ਸਿਮਰਨਜੀਤ ਸਿੰਘ ਮਾਨ ਨੂੰ, ਇਕਬਾਲ ਝੁੰਦਾ ਨੂੰ, ਅਕਾਲੀ ਦਲ ਨੂੰ 4% ਵੋਟਾਂ ਪਈਆਂ ਅਤੇ ਸੁਖਪਾਲ ਸਿੰਘ ਖਹਿਰਾ ਨੂੰ ਲਗਭਗ 3.5% ਵੋਟਾਂ ਹਾਸਲ ਹੋਈਆਂ ਨੇ। ਤੇ ਪਿੰਡ ਦੇ ਲੋਕਾਂ ਨੇ ਇੱਥੇ ਆਮ ਆਦਮੀ ਪਾਰਟੀ ਤੇ ਭਰੋਸਾ ਜ਼ਾਹਿਰ ਕੀਤਾ ਤੇ ਪਿੰਡ ਦੇ ਵਿੱਚੋਂ, ਸਤੌਜ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ 1106 ਵੋਟਾਂ ਹਾਸਲ ਕੀਤੀਆਂ ਨੇ। ਤਿੰਨ ਬੂਥ ਨੇ, ਜਿਨ੍ਹਾਂ ਦੇ ਵਿੱਚ ਲਗਭਗ ਜੋ ਵੋਟਾਂ ਦੀ ਗਿਣਤੀ ਹੈ ਉਹ ਬਣਦੀ ਹੈ ਪਿੰਡ ਸਤੌਜ ਦੇ ਵਿੱਚੋਂ 2471 ਵੋਟਾਂ, ਜਿਨ੍ਹਾਂ ਦੇ ਵਿੱਚੋਂ 1654 ਵੋਟਾਂ ਪੋਲ ਹੋਈਆਂ ਸੀ, 1106 ਵੋਟਾਂ ਆਮ ਆਦਮੀ ਪਾਰਟੀ ਨੇ ਹਾਸਲ ਕੀਤੀਆਂ। 287 ਵੋਟਾਂ ਸਿਮਰਨਜੀਤ ਸਿੰਘ ਮਾਨ ਨੂੰ ਪਈਆਂ, ਸੁਖਪਾਲ ਸਿੰਘ ਖਹਿਰਾ ਨੂੰ ਸਿਰਫ 59 ਵੋਟਾਂ ਮਿਲੀਆਂ ਤੇ 71 ਵੋਟਾਂ ਅਕਾਲੀ ਦਲ ਲੈ ਗਿਆ। ਇਸ ਤਰ੍ਹਾਂ ਅਕਾਲੀ ਦਲ ਇੱਥੇ ਕਾਫੀ ਮਜ਼ਬੂਤ ਸੁਖਪਾਲ ਸਿੰਘ ਖਹਿਰਾ ਤੋਂ ਦਿਖਾਈ ਦਿੱਤਾ ਹੈ, ਪਰ ਇੱਥੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਕਾਫੀ ਵੱਡੀ ਗਿਣਤੀ ਵਿੱਚ ਪਿੰਡ ਵਾਲਿਆਂ ਨੇ ਵੋਟਾਂ ਪਾ ਦਿੱਤੀਆਂ ਤੇ ਆਮ ਆਦਮੀ ਪਾਰਟੀ ਨੂੰ 1106 ਵੋਟਾਂ ਪਾ ਕੇ ਵੱਡੀ ਜਿੱਤ, ਵੱਡੀ ਲੀਡ ਇਸ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਦਵਾ ਦਿੱਤੀ ਹੈ। ਤਾਂ ਪਿੰਡ ਦੇ ਲੋਕ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਿਹੜੇ ਸਹਿਮਤ ਹੁੰਦੇ ਦਿਖਾਈ ਦਿੱਤੇ ਨੇ। ਤੁਹਾਡੇ ਅਨੁਸਾਰ ਇਹ ਰਿਜ਼ਲਟ ਕਿਸ ਤਰੀਕੇ ਦੇ ਨੇ? ਕੀ ਤੁਹਾਨੂੰ ਲੱਗਦਾ ਹੈ ਕਿ 1106 ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣਾ ਮੁੱਖ ਮੰਤਰੀ ਦੇ ਪੱਖ ਵਿੱਚ ਹੋਣ ਦਾ ਪਿੰਡ ਵਾਲਿਆਂ ਦੇ ਸਬੂਤ ਜ਼ਾਹਿਰ ਕਰਦਾ ਦਿਖਾਈ ਦਿੰਦਾ ਹੈ? ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ Corner Talks ਦੇ ਨਾਲ।